ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ, ਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਭਰਾਵੋ, ਸਿਆਣੇ ਕਹਿੰਦੇ ਆ, ਜਬ ਬਾਣ ਲਾਗੇ ਤਬ ਰੋਸ ਜਾਗੇ। ਅੱਜ ਸਾਡੇ ਮਨਾਂ 'ਚ ਬਹੁਤ ਵੱਡਾ ਰੋਸ ਜਾਗਿਆ। ਕਿਉਂ ਜਾਗਿਆ? ਮੈਂ ਬੇਨਤੀ ਕਰਨੀ ਚਾਹਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿਉਂਕਿ ਇਹਨਾਂ ਨੂੰ ਪਤਾ ਜਦੋਂ ਕਿਸੇ ਦਾ ਰਾਜ ਖਰਾਬ ਹੁੰਦਾ ਨਾ, ਉਹ ਭਗਤਾਂ ਤੇ ਤਸ਼ੱਦਦ ਕਰਦੇ ਆ, ਤੇ ਇਹਨੇ ਤਸ਼ੱਦਦ ਭਗਤਾਂ ਤੇ ਕੀਤਾ। ਜਦੋਂ ਤਸ਼ੱਦਦ ਭਗਤਾਂ ਤੇ ਹੁੰਦਾ ਹੋਵੇ ਨਾ ਤੇ ਖਾਲਸਾ ਜੀ, ਉਦੋਂ ਰਾਜ ਭਾਗ ਖਤਰੇ ਵਿੱਚ ਹੁੰਦੇ ਆ। ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ, ਸਰਦਾਰ ਮਾਨ ਸਾਹਿਬ ਜੀ, ਤੁਹਾਡਾ ਰਾਜ ਖਤਰੇ 'ਚ ਪੈ ਗਿਆ, ਖਤਰੇ 'ਚ। ਮੈਂ ਹੱਥ ਬੰਨ ਕੇ ਬੇਨਤੀ ਕਰਦਾ, ਗੁਜ਼ਾਰਿਸ਼ ਕਰਦਾ, ਮੰਨ ਲਓ, ਮੰਨ ਲਓ, ਮੰਨ ਲਓ ਸਿੱਖਾਂ ਦੀ ਗੱਲ। ਬਹੁਤ ਵੱਡੇ ਸਾਡੇ ਲੀਡਰ ਰਹੇ ਆ ਹਿੰਦੁਸਤਾਨ ਦੇ ਲੈਵਲ ਦੇ, ਦੁਨੀਆ ਦੇ ਲੈਵਲ ਦੇ ਵੀ ਰਹੇ ਆ, ਪਰ ਕਿਸੇ ਨੇ ਸਿੱਖਾਂ ਦੀ ਗੱਲ ਨਹੀਂ ਕੀਤੀ। ਅੱਜ ਸਿੱਖਾਂ ਨੇ ਜੇ ਮੈਰਿਜ ਰਜਿਸਟਰਡ ਕਰਾਉਣੀ ਹੋਵੇ ਤੇ ਸਾਨੂੰ ਉੱਥੇ ਪਤਾ ਕੀ ਲਿਖਣਾ ਪੈਂਦਾ? ਹਿੰਦੂ ਰੀਤੀ ਰਿਵਾਜਾਂ ਮੁਤਾਬਕ ਫੇਰੇ ਲਏ। ਲਾਹਨਤ ਆ ਸਾਡੇ ਜੰਮਣ ਦੇ। ਉਹ ਸਾਡੇ ਸਾਡੇ ਗਵਾਂਢੀ ਮੁਲਕ 'ਚ, ਪਾਕਿਸਤਾਨ ਵਿੱਚ, ਉੱਥੇ ਸਿੱਖੀ ਰੀਤੀ ਰਿਵਾਜਾਂ ਮੁਤਾਬਕ ਆਨੰਦ ਕਾਰਜ ਹੁੰਦੇ ਆ, ਰਜਿਸਟਰਡ ਹੁੰਦੇ ਆ। Canada, America, Australia, New Zealand, ਸਾਡੇ ਰਾਜਸਥਾਨ 'ਚ, ਪਰ ਸਾਡੇ ਪੰਜਾਬ 'ਚ ਨਹੀਂ। ਮਾਨ ਸਾਹਿਬ, ਇਹ ਵੀ ਕੰਮ ਕਰ ਦਿਓ, ਆਖੇ ਲੱਗ ਜਾਓ। ਹੱਥ ਬੰਨ ਕੇ ਬੇਨਤੀ ਆ ਮਾਨ ਸਾਹਿਬ, ਉਹ ਸਿੱਖਾਂ ਨੂੰ ਆਹ ਤਾਂ ਦਵਾ ਦਿਓ, ਜਿਹੜੀ ਸਿੱਖ ਮੈਰਿਜ ਰਜਿਸਟਰਡ ਕਰਾਉਂਦੇ ਨਾ, ਅਸੀਂ ਉਹ ਤੇ ਲਿਖ ਸਕੀਏ ਵੀ ਸਿੱਖੀ ਰੀਤੀ ਰਿਵਾਜਾਂ ਮੁਤਾਬਕ ਆਨੰਦ ਕਾਰਜ ਲਏ, ਇਹ ਅਸੀਂ ਰਜਿਸਟਰਡ ਕਰਾ ਸਕੀਏ। ਹੱਥ ਬੰਨ ਕੇ ਬੇਨਤੀ ਆ, ਹੱਥ ਬੰਨ ਕੇ ਬੇਨਤੀ ਮਾਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਰਾਮ ਰਾਮ, ਸਲਾਮ ਅਲੈਕੁਮ।